ਹਾਂਜੀ ਦੋਸਤੋ, ਅੱਜ ਜਿਹੜੇ ਤੁਹਾਨੂੰ ਵੀਡੀਓ 'ਚ ਡੌਗ ਦਿਖਾਉਣੇ ਆ, ਸਾਰੇ ਛੋਟੇ ਹੋਣਗੇ ਤੇ ਘਰੇ ਰੱਖਣ ਵਾਲੇ ਹੋਣਗੇ। ਜਿਵੇਂ ਛੋਟਿਆਂ ਦੇ ਵਿੱਚ ਆ ਗਏ ਟੋਆਏ, ਕਲਚਰ, ਪਿਸਤਾ, ਡੈਸ਼ਹੌਂਡ, ਉਸ ਤਰ੍ਹਾਂ ਦੇ ਸਾਰੇ ਹੋਣਗੇ ਛੋਟੇ, ਜਿੰਨੇ ਛੋਟਿਆਂ 'ਚ ਆ ਜਾਂਦੇ ਆ। ਜਿਹੜਾ ਆਹ ਤੁਸੀਂ ਟੋਆਏ ਦੇਖਦੇ ਆ, ਇਹ ਇਹਦਾ ਬੱਚਾ ਨੀਚੇ ਆ ਜਿਹੜਾ, ਇਹ ਜਿਹੜੇ ਪਿੰਜਰੇ ਦੇ ਉੱਪਰ ਇਹ ਬੈਠਾ, ਨੀਚੇ ਇਹਦਾ ਬੱਚਾ, ਇਹਦੀ ਕੀਮਤ ਆ ਦਸ ਹਜ਼ਾਰ। ਅਤੇ ਜਿਹੜੇ ਆਹ ਬੈਠਾ ਨੀਚੇ, ਇਹਦੇ ਡੌਗ ਆ ਉੱਪਰ, ਇਹਦੇ ਬੱਚੇ ਹੋਣਗੇ, ਇਹਨਾਂ ਦੀ ਕੀਮਤ ਹੈਗੀ ਆ ਪੈਂਹਠ ਸੌ। ਅਤੇ ਇੱਕ ਹੋਰ ਆ ਜਿਹੜਾ ਡੈਸ਼ਹੌਂਡ ਹੋਊਗਾ, ਉਹਦੀ ਉਹ ਹੈਗਾ ਤਿੰਨ ਮਹੀਨਿਆਂ ਦਾ, ਉਹਦੇ ਨਾ ਵੈਕਸੀਨੇਸ਼ਨ ਹੋਈ ਵੀ ਆ ਸਾਰੀ, ਜਿਵੇਂ ਇਹਨੇ ਦੱਸਿਆ ਵੀਰੇ ਨੇ ਉਸ ਹਿਸਾਬ ਨਾਲ ਤੁਹਾਨੂੰ ਦੱਸਦੇ ਹਾਂ ਵੀ ਉਹ ਕਹਿੰਦਾ ਵੈਕਸੀਨੇਸ਼ਨ ਕਰਾਈ ਵੀ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਤਾਂ ਕਾਰਡ ਹੋਊਗਾ ਟੀਕੇ ਲੱਗਿਆਂ ਦਾ ਵੀ ਲਵਾਏ ਜਾਂ ਨਹੀਂ। ਅਤੇ ਉਹ ਪੰਤਾਲੀ ਸੌ ਦਾ, ਕਿਉਂਕਿ ਪੱਚੀ ਸੌ ਤਿੰਨ ਹਜ਼ਾਰ ਡੈਸ਼ਹੌਂਡ ਦੀ ਵੈਸੇ ਵੀ ਮਾਰਕੀਟ ਆ, ਚਲੋ ਉਹਦੇ ਵੈਕਸੀਨੇਸ਼ਨ ਹੋਈ ਆ ਤਾਂ ਉਹ ਪੰਤਾਲੀ ਸੌ ਦਾ। ਉਹ ਇੱਧਰ ਇੱਕ ਸਾਈਡ 'ਤੇ ਅੱਡ ਪਿੰਜਰੇ 'ਚ ਆ ਬੈਠਾ, ਦੇਖ ਸਕਦੇ ਆ ਜਿਹੜਾ ਬੈਠਾ ਪਿੰਜਰੇ 'ਚ, ਇਹ ਤਿੰਨ ਮਹੀਨੇ ਦਾ ਡੈਸ਼ਹੌਂਡ ਆ ਅਤੇ ਇਹਦੀ ਕੀਮਤ ਆ ਪੰਤਾਲੀ ਸੌ। ਅਤੇ ਜਿਹੜਾ ਆ ਆ ਬੈਠੇ ਆ ਦੋਨੇ, ਇਹ ਹੈਗੇ ਆ ਪੈਂਹਠ ਸੌ ਦੇ, ਇਹ ਕਲਚਰ ਦੇ ਆ ਬੱਚੇ। ਆ ਨੀਚੇ ਤੁਸੀਂ ਦੇਖ ਸਕਦੇ ਆ ਜਿਹੜੇ ਬੈਠੇ ਆ ਪਿੰਜਰੇ 'ਚ, ਇਹ ਇਹਨਾਂ ਦੀ ਮਦਰ ਆ ਜਿਹੜੀ ਨੀਚੇ ਆ। ਅਤੇ ਜਿਹੜੀ ਪਿੰਜਰੇ ਦੇ ਉੱਪਰ ਬੈਠੀ ਸੀ, ਉਹਦਾ ਜਿਹੜਾ ਬੱਚਾ ਸੀਗਾ, ਉਹਦਾ ਇੱਕ ਹੀ ਸੀਗਾ ਇਹਨਾਂ ਕੋਲ ਅਤੇ ਉਹਦੀ ਡਿਮਾਂਡ ਸੀਗੀ ਦਸ ਹਜ਼ਾਰ, ਅਤੇ ਇਹਨਾਂ ਦੋਵਾਂ ਦੀ ਡਿਮਾਂਡ ਆ ਪੈਂਹਠ ਸੌ। ਇਹਦੇ ਬੱਚੇ ਦੀ ਡਿਮਾਂਡ ਆ ਦਸ ਹਜ਼ਾਰ ਆ। ਬੱਚਾ ਵੀ ਉਹਨਾਂ ਨੇ ਦਿਖਾਇਆ ਆ, ਜਿਹੜਾ ਬਾਹਰ ਆ ਬੱਚਾ ਤੁਸੀਂ ਦੇਖ ਸਕਦੇ ਆ, ਇਹ ਦਸ ਹਜ਼ਾਰ ਦਾ। ਸੋ ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।